ਹਾਂਜੀ, ਸਮੈਲ ਆ ਰਹੀ ਹੈ ਵਧੀਆ ਵਧੀਆ।
ਹਾਂਜੀ ਮਿੱਤਰੋ, ਰੰਗ ਲਾਤਾ। ਕਹਿੰਦੇ ਰੰਗ ਨਾ ਭਰਤੇ ਮੁੰਡੇ। ਆਹ ਦੇਖੋ ਅਨਮੋਲ ਪੱਠੇ ਵੱਢਦੇ ਵੱਢਦੇ ਦੀ ਰੰਗ ਲਾਤਾ। ਇਹਦਾ ਮੂੰਹ ਚੈੱਕ ਕਰੋ, ਪਛਾਣਿਆ ਨਹੀਂ ਜਾਂਦਾ ਆ ਦੁਨੀਆ ਤੇ।
ਕੋਈ ਨਹੀਂ ਬਈ, ਕੋਈ ਨਹੀਂ, ਕੋਈ ਨਹੀਂ, ਕੋਈ
ਆ ਚੱਕ ਰੰਗ ਪੀਸ।
ਨਾ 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 ਨਾ, ਮੇਰੀ ਨਾ ਬਣਾ, ਮੇਰੇ ਹੱਥ 'ਚ ਹੀ ਆ।
ਮੌਸਮ ਖਰਾਬ ਆ ਤੇ ਰੰਗੋ ਰੰਗ ਕੰਮ ਆ। ਚੱਲ ਅਨਮੋਲ, ਮੈਂ ਜਾਂਦਾ। ਹਾਂਜੀ ਮਿੱਤਰੋ, ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਤੁਸੀਂ ਸੋਚੀ ਜਾਂਦੇ ਹੋਣਗੇ ਆਹ ਕੌਣ ਆ, ਤੇ ਮੈਂ ਹੋਲਾ ਮਹੱਲਾ ਕੱਲ੍ਹ ਆ ਤੇ ਇਹਨਾਂ ਨੇ ਅੱਜ ਹੀ ਰੰਗ ਲਾਤਾ। ਤੇ ਹੁਣ ਅਨਮੋਲ ਪੱਠੇ ਕੁਤਰੀ ਜਾਂਦਾ ਤੇ ਸਿਮਰ ਰੰਗ ਲਵਾਉਂਦਾ ਨਹੀਂਗਾ, ਅਨਮੋਲ ਹੀ ਆ ਇਕੱਲਾ। ਤੇ ਆਪਾਂ ਲਿਬੜਵੇਂ ਰੰਗ ਆਪਣੇ ਕੋਲ ਹੈਗਾ, ਮੰਗਾ ਲਿਆ ਸੀ ਮਾੜਾ ਮੋਟਾ ਕਿਸ ਤੋਂ। ਹੁਣ ਆਪਾਂ ਅਨਮੋਲ ਨੂੰ ਲਬੇੜਨਾ ਫੁੱਲ। ਅਨਮੋਲ ਵੀ ਵਲੌਗ ਦੇਖੀ ਜਾਂਦਾ ਹੋਊਗਾ, ਆਊਗਾ ਇੱਧਰਲੀ ਸਾਈਡ। ਫਿਰ ਪਹਿਲਾਂ ਵੀ ਉਹਨਾਂ ਨੇ ਹੋਲੀ ਖੇਡੀ ਆ ਤੇ ਅਜੇ ਤੱਕ ਤਾਂ ਕੋਈ ਨਹੀਂਗਾ। ਆਪਾਂ ਅਨਮੋਲ ਨੂੰ ਫੁੱਲ ਲਬੇੜਨਾ ਤੇ ਕੰਮ ਕਾਰ ਕਰਕੇ ਆਊਗਾ। ਆਪਾਂ ਮੂੰਹ ਸਾਫ਼ ਕਰ ਲਈਏ ਉਹਨਾਂ ਚਿਰ। ਲਓ, ਲੈਂਦਾ ਹੀ ਨਹੀਂਗਾ, ਬਹੁਤ ਗਲਤ ਗੱਲ ਆ। ਆਪਾਂ ਲਾਉਣ ਜਾਂਦੇ ਹਾਂ ਰੰਗ। ਆਪਾਂ ਆਖਿਆ ਸੀ ਅਨਮੋਲ ਘਰੋਂ ਆਊਗਾ ਤੇ ਆਉਂਦਾ ਹੀ ਆ। ਉਹਨਾਂ ਆਪਾਂ ਦੱਸਿਆ ਨਹੀਂ ਆ ਰੰਗ ਲਾਉਂਦੇ ਆ। ਤੇ
ਆਹ ਕਿੱਥੋਂ ਲੈ ਕੇ ਆਂਦਾ? ਆ ਕਿੱਥੋਂ ਲੈ ਕੇ ਆਂਦਾ? ਉਹ ਚਿਰ ਲਾ ਆਇਆ ਹਣਾ ਹਣ ਕਿੱਥੇ ਵੱਜੇਗਾ?
ਰੱਖਣ ਲੱਗਿਆ,
ਉਧਰ ਨਾ ਝਾਕ।
ਉਹ ਅੱਖ ਤੇ ਪੈ ਗਿਆ।
ਕਿੰਨਾ ਕੁ?
ਵਧੀਆ ਤਾਂ।
ਕੈਮਰਾਮੈਨ, ਕੈਮਰਾ ਥੱਲੇ ਕਰੋ ਮਾੜਾ ਜਿਹਾ, ਥੋੜਾ ਥੱਲੇ ਕਰ।
ਕਿਉਂ?
ਮਿੱਤਰੋ, ਕੀ ਕਹਾਰ ਕਰ ਗਏ।
ਲਵੇੜ ਮੂੰਹ ਕੈਮਰਾਮੈਨ ਦਾ, ਹੋਰ ਲਵੇੜੇ ਦਾ ਮੂੰਹ।
ਬਸ।
ਅਨਮੋਲ, ਇੱਕ ਮਿੰਟ ਖੜੀ।
ਮੈਨੂੰ ਦਿਓ ਮਾੜੇ, ਮੈਂ ਤਾਂ ਕਰਾਂ।
ਹਾਂ ਸੱਚ, ਤੂੰ ਕਰ।
ਹੈ ਹੈ ਮਸਲਾ।
ਖੜ ਜਾ, ਖੜ ਜਾ, ਹੁਣ ਚੱਲ ਆ।
ਓਏ ਓਏ, ਨਾ ਨਾ।
ਆ ਹੁਣ ਨਹੀਂ ਕਿਤੇ ਜਾਂਦਾ। ਅੱਖਾਂ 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 ਕੋਲ ਲਾ, ਅੱਖਾਂ ਕੋਲ।
ਉੱਥੇ ਹੀ ਲਾਇਆ ਸੀ, ਲੱਗਿਆ ਨਹੀਂ ਪਰ ਯਾਰ
ਆ ਕੰਨ ਭਰਤਾ।
ਗੱਲ ਬਣੀ ਨਹੀਂ। ਮੈਂ ਜਿਹਾ ਤਾਂ ਕਰ ਲੈਂਦੇ ਸੀ।
ਇੱਕ ਮਿੰਟ ਰੁਕਦਾ, ਇੱਕ ਮਿੰਟ ਤੇ।
ਕੈਮਰਾ ਮੈਨੂੰ ਫੜਾ ਕੋਈ ਨਹੀਂ। ਤਾਂ ਕਾਲੀ ਫੁੱਟੂ ਨਹੀਂ।
ਉਹ ਦਿਖਾ ਵੀ ਇਹਦਾ, ਤੂੰ ਖੜ ਵਿਚਾਲੇ। ਹੁਣ ਮਿੱਤਰੋ ਮੇਰੀ ਵਾਰੀ, ਇਹਨਾਂ ਨੇ ਆਪਦੇ ਜ਼ੋਰ ਪਰਖ ਲਈ। ਅਨਮੋਲ ਆਪ ਆ ਜਾ, ਬੰਦਿਆਂ ਵਾਂਗੂ ਆ ਜਾ, ਅੱਖਾਂ ਬੰਦ ਕਰਕੇ ਖੜਾ।
ਮੇਰੀ ਪਛਾਣ ਆ ਰਹੀ ਹੈ।
ਹਾਂਜੀ, ਸਮੈਲ ਆ ਰਹੀ ਹੈ ਵਧੀਆ ਵਧੀਆ।
ਆਂਦਾ।
ਉਹ ਮੈਂ ਲਿਬੜ ਗਿਆ।
ਫੜਦਾ ਹੀ ਫੜਾ ਮੈਂ ਅੱਖਾਂ ਸਟਾਰ ਮੋਬਾਈਲ ਫੜਾ। ਫੜਾ ਹੀ ਫੜੇ ਹੱਥ ਮੋਬਾਈਲ। ਆ ਜਾ, ਫੜਾ ਜਾ। ਹਾਂ, ਨਹੀਂ ਪਾਇਦਾ।
ਹੱਥ ਦੇ। ਮੈਂ ਕਰਾ ਲਾ ਦੂੰਗਾ।
ਵਾਹ ਵਾਹ, ਲੱਗ ਗਿਆ।
ਉਹ
ਆਹ ਸਾਣਾ ਪੀਲਾ ਇੱਧਰ ਇੱਧਰ, ਮੈਨੂੰ ਤੁਹਾਡੀ ਨਜ਼ਰ ਗਲਤ ਲੱਗ ਰਹੀ ਹੈ।
ਕਦੇ ਮੂੰਹ ਬਦਲਿਆ ਗਿਆ ਇੱਕ ਦੂਜੇ ਦਾ।